ਮਾਝਾ ਮਾਲਵਾ ਦੁਆਬਾ ਚੈਨਲ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਤੁਹਾਨੂੰ ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਪਰਿਵਾਰਾਂ ਦੇ ਫੋਨ ਨੰਬਰਾਂ ਸਮੇਤ ਮਿਲਣਗੇ। ਜੇਕਰ ਤੁਸੀਂ ਵੀ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number ਦਿੱਤਾ ਗਿਆ ਹੈ। ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੇ ਅਤੇ ਲੜਕੀਆਂ ਦੇ ਲੈ ਕੇ ਆਏ ਹਾਂ। ਪਹਿਲਾ ਰਿਸ਼ਤਾ ਤਰਨਤਾਰਨ ਸਾਹਿਬ ਤੋਂ, ਕਾਸਟ SC ਪਰਿਵਾਰ ਦੇ ਲੜਕੇ ਦਾ। ਲੜਕੇ ਦਾ ਜਨਮ 28/12/1995, ਕੱਦ 5 ਫੁੱਟ 8 ਇੰਚ, ਸਟੱਡੀ BA LLB। ਲੜਕਾ ਸਰਕਾਰੀ ਵਕੀਲ ਹੈ। ਲੜਕੇ ਦੇ ਬ੍ਰਦਰ ਕੈਨੇਡਾ ਵਿੱਚ ਗੌਰਮੈਂਟ ਜੋਬ ਕਰਦੇ ਹਨ ਅਤੇ ਸਿਸਟਰ ਕੈਨੇਡਾ ਵਿੱਚ ਹੈ। ਲੜਕੇ ਦੇ ਫਾਦਰ ਗੌਰਮੈਂਟ ਜੋਬ ਕਰਦੇ ਹਨ ਅਤੇ ਮਾਤਾ ਹਾਊਸ ਵਾਈਫ ਹੈ। ਇਹਨਾਂ ਨੂੰ ਐਜੂਕੇਟਿਡ ਅਤੇ ਸਮਾਰਟ ਲੜਕੀ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9872310563। ਅਗਲਾ ਰਿਸ਼ਤਾ ਜ਼ਿਲ੍ਹਾ ਜਲੰਧਰ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 15/10/2005, ਕੱਦ 5 ਫੁੱਟ 3 ਇੰਚ। ਲੜਕੀ BCA ਕਰ ਰਹੀ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ ਅਤੇ ਇੱਕ ਬ੍ਰਦਰ ਹੈ। ਇਹਨਾਂ ਨੂੰ NRI well settled ਲੜਕਾ ਪੰਜਾਬ ਵਿੱਚ ਹੋਵੇ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 79864122 ਜ਼ਿਲ੍ਹਾ ਸੰਗਰੂਰ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ।
ਅਗਲਾ ਰਿਸ਼ਤਾ
ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਲੜਕੀ ਦਾ ਜਨਮ 1995, ਕੱਦ 5 ਫੁੱਟ 7 ਇੰਚ, ਸਟੱਡੀ BSc Punjab university Patiala ਤੋਂ ਕੀਤੀ ਹੈ ਅਤੇ MSc math ਦੀ ਚੰਡੀਗੜ੍ਹ ਤੋਂ ਕੀਤੀ ਹੋਈ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ ਅਤੇ ਇੱਕ ਸਿਸਟਰ ਹੈ। ਇਹਨਾਂ ਕੋਲ 3.5 ਕਿੱਲੇ ਪ੍ਰਾਪਰਟੀ ਹੈ, ਜੋ ਕਿ ਦੋਨਾਂ ਭੈਣਾਂ ਨੂੰ ਆਉਂਦੀ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਹਾਰਡ ਵਰਕਿੰਗ, ਐਜੂਕੇਟਿਡ ਅਤੇ ਵਧੀਆ ਪਰਿਵਾਰ ਤੋਂ ਹੋਵੇ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9463862300।
ਅਗਲਾ ਰਿਸ਼ਤਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ, ਕਾਸਟ ਕੰਬੋਜ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 20/9/1999, ਕੱਦ 5 ਫੁੱਟ 2 inch, study IT in Melbourne, Australia ਤੋਂ ਕੀਤੀ ਹੈ। ਲੜਕੀ ਦਾ ਇੱਕ ਭਰਾ ਆਸਟ੍ਰੇਲੀਆ ਵਿੱਚ ਹੈ। ਲੜਕੀ ਇਸ ਟਾਈਮ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੈ ਅਤੇ ਸ਼ੋਰਟ ਟਾਈਮ ਡਿਵੋਰਸੀ ਹੈ। ਇਹਨਾਂ ਨੂੰ ਲੜਕਾ ਆਸਟ੍ਰੇਲੀਆ ਵਿੱਚ PR ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 8847338561। ਅਗਲਾ ਰਿਸ਼ਤਾ ਜ਼ਿਲ੍ਹਾ ਮੋਗੇ ਤੋਂ, ਕਾਸਟ ਜੱਟ ਸਿੱਖ ਗਿੱਲ ਪਰਿਵਾਰ ਦੀ ਅੰਮ੍ਰਿਤਧਾਰੀ ਲੜਕੀ ਦਾ। ਲੜਕੀ ਦਾ ਜਨਮ 1994, ਕੱਦ 5 ਫੁੱਟ 5 inch, study masters in fine arts। ਲੜਕੀ ਦੀ ਇੱਕ ਭੈਣ ਕੈਨੇਡਾ ਵਿੱਚ ਮੈਰਿਡ ਹੈ ਅਤੇ ਭਰਾ ਨੈਸਲੇ ਕੰਪਨੀ ਵਿੱਚ ਜੌਬ ਕਰ ਰਿਹਾ ਹੈ। ਲੜਕੀ ਇਸ ਟਾਈਮ ਪੇਂਟਿੰਗ ਦਾ ਬਿਜ਼ਨਸ ਕਰ ਰਹੀ ਹੈ। ਇਹਨਾਂ ਕੋਲ 2 ਕਿੱਲੇ ਪ੍ਰਾਪਰਟੀ ਹੈ ਅਤੇ ਸ਼ਹਿਰ ਵਿੱਚ ਦੋ ਪਲਾਟ ਹਨ ਅਤੇ ਡਬਲ ਸਟੋਰੀ ਰਿਹਾਇਸ਼ ਹੈ ਅਤੇ ਪਿੰਡ ਵਿੱਚ ਇੱਕ ਘਰ ਹੈ। ਇਹਨਾਂ ਨੂੰ ਲੜਕਾ ਅੰਮ੍ਰਿਤਧਾਰੀ ਹੋਵੇ, ਕੈਨੇਡਾ, ਆਸਟ੍ਰੇਲੀਆ, USA ਦਾ PR ਹੋਵੇ। ਬਰਨਾਲਾ, ਲੁਧਿਆਣਾ ਅਤੇ ਮੋਗਾ ਏਰੀਏ ਨੂੰ ਇਹ ਫੈਮਿਲੀ ਪਹਿਲ ਦੇਵੇਗੀ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9417988638। ਅਗਲਾ ਰਿਸ਼ਤਾ ਫਤਿਹਾਬਾਦ ਹਰਿਆਣੇ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਰਹਿੰਦੀ ਲੜਕੀ ਦਾ। ਲੜਕੀ ਦਾ ਜਨਮ 1997, ਕੱਦ 5 ਫੁੱਟ 2 inch, study BBA and human resource and business management in Canada ਤੋਂ ਕੀਤੀ ਹੈ। ਲੜਕੀ ਇਸ ਟਾਈਮ ਕੁਆਲਿਟੀ ਚੈੱਕਰ ਸੁਪਰਵਾਈਜ਼ਰ ਦੀ ਜੌਬ ਕਰ ਰਹੀ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ, ਦੋ ਭੈਣਾਂ ਅਤੇ ਇੱਕ ਬ੍ਰਦਰ ਜੋ ਕਿ ਕੈਨੇਡਾ ਵਿੱਚ ਹੈ। ਇਹਨਾਂ ਨੂੰ ਲੜਕਾ ਵਧੀਆ ਪੜ੍ਹਿਆ ਲਿਖਿਆ, ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਕੈਨੇਡਾ ਵਿੱਚ ਵਰਕ ਪਰਮਿਟ ਜਾਂ PR ਹੋਵੇ ਅਤੇ ਇੰਡੀਆ ਵਿੱਚ 15 ਤੋਂ 20 ਕਿੱਲੇ ਪ੍ਰਾਪਰਟੀ ਹੋਵੇ। ਮੈਰਿਜ ਬਿਊਰੋ ਵਾਲੇ ਇਸ ਫੈਮਿਲੀ ਨੂੰ ਫੋਨ ਨਾ ਕਰਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9416178307।
ਅਗਲਾ ਰਿਸ਼ਤਾ ਜ਼ਿਲ੍ਹਾ ਫਰੀਦਕੋਟ ਤੋਂ, ਕਾਸਟ ਜੱਟ ਸਿੱਖ, ਗੋਤ ਬਰਾੜ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1996, ਕੱਦ 5 ਫੁੱਟ 5 inch, study plus 2 non medical India ਤੋਂ ਅਤੇ 3 ਸਾਲ ਦਾ ਸੌਫਟਵੇਅਰ ਟੈਕਨੋਲੋਜੀ ਦਾ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ ਹੈ। ਲੜਕੀ ਕੈਨੇਡਾ ਬਰੈਂਪਟਨ ਵਿੱਚ software development senior manager of IT field ਵਿੱਚ ਜੌਬ ਕਰ ਰਹੀ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ ਅਤੇ ਇੱਕ ਬ੍ਰਦਰ ਕੈਨੇਡਾ ਵਿੱਚ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ PR ਅਤੇ ਲੜਕਾ ਕੈਨੇਡਾ ਦਾ ਬੋਰਨ ਹੋਵੇ ਅਤੇ ਵਧੀਆ ਜੌਬ ਕਰਦਾ ਹੋਵੇ। ਟਰੱਕ ਡਰਾਈਵਰ ਇਸ ਫੈਮਿਲੀ ਨੂੰ ਫੋਨ ਨਾ ਕਰਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਕੈਨੇਡਾ ਦਾ WhatsApp number +1 6479640 340। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣੇ ਤੋਂ, ਕਾਸਟ ਮਹਿਰੇ ਸਿੱਖ, ਕਸ਼ਯਪ ਰਾਜਪੂਤ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 13/3/1997, ਕੱਦ 5 ਫੁੱਟ 2 inch, study BSc non medical ਅਤੇ MSc physics ਦੀ ਕੀਤੀ ਹੋਈ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ, ਇੱਕ ਭੈਣ ਕੈਨੇਡਾ ਵਿੱਚ ਅਤੇ ਭਰਾ ਨਿਊਜ਼ੀਲੈਂਡ ਵਿੱਚ ਸਿਟੀਜ਼ਨ ਹੈ। ਲੜਕੀ ਟੀਚਿੰਗ ਦੀ ਜੋਬ ਕਰ ਰਹੀ ਹੈ ਅਤੇ ਨਾਲ ਬੇਕਰੀ ਦਾ ਫੈਮਿਲੀ ਦਾ ਬਿਜ਼ਨਸ ਕਰ ਰਹੀ ਹੈ। ਇਹਨਾਂ ਨੂੰ ਲੜਕਾ ਐਜੂਕੇਟਿਡ ਹੋਵੇ ਅਤੇ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਵਿੱਚ PR ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 7719737598। ਅਗਲਾ ਰਿਸ਼ਤਾ ਜ਼ਿਲ੍ਹਾ ਸਹਾਰਨਪੁਰ, ਯੂਪੀ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1997, ਕੱਦ 5 ਫੁੱਟ 6 ਇੰਚ, ਸਟੱਡੀ ਸਕੂਲਿੰਗ ਦੀ ਕਨਵੈਂਟ ਸਕੂਲ ਸਹਾਰਨਪੁਰ ਤੋਂ ਕੀਤੀ ਹੈ ਅਤੇ ME MAECH Punjab university ਤੋਂ ਕੀਤੀ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ, ਇੱਕ ਭੈਣ ਅਤੇ ਇੱਕ ਭਰਾ ਹੈ। ਲੜਕੀ ਇਸ ਟਾਈਮ ਗੁੜਗਾਉਂ ਵਿੱਚ ਜੋਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਵੈਲ ਐਜੂਕੇਟਿਡ, ਲੜਕਾ ਵਧੀਆ ਪਰਿਵਾਰ ਤੋਂ ਹੋਵੇ ਅਤੇ ਲੜਕਾ NCR metro city ਵਿੱਚ ਰਹਿੰਦਾ ਹੋਵੇ ਅਤੇ ਨਸ਼ਾ ਰਹਿਤ ਹੋਵੇ, ਰਿਸ਼ਤਾ ਚਾਹੀਦਾ ਹੈ। ਲੜਕੇ ਕੋਲ 8 ਤੋਂ 10 ਕਿੱਲੇ ਤੱਕ ਜ਼ਮੀਨ ਹੋਵੇ। ਮੈਰਿਜ ਬਿਊਰੋ ਵਾਲੇ ਇਸ ਫੈਮਿਲੀ ਨੂੰ ਫੋਨ ਨਾ ਕਰਨ। ਇਹ ਸਨ ਅੱਜ ਦੇ ਸਾਡੇ ਰਿਸ਼ਤੇ।